ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਕਰ ਰਹੇ ਹਾਂ ਸ਼ਹਿਰ ਬਠਿੰਡਾ ਤੋਂ ਤੇ ਮੈਸੀ ਫਰਗੂਸਨ ਦੀ ਏਜੰਸੀ ਹੈ। ਇੱਥੇ ਇਹਨਾਂ ਕੋਲੇ ਕੁਝ ਬਾਈਆਂ ਕੋਲੇ ਪੁਰਾਣੇ ਟਰੈਕਟਰ ਖੜੇ ਆ, ਜਿਹੜੇ ਕਿ ਨਵੇਂ ਟਰੈਕਟਰਾਂ ਦੇ ਵਿੱਚ ਕੱਟੇ ਆ, ਤੇ ਇਹਨਾਂ ਦੀ ਆਪਾਂ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਤੇ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ, ਲੈਂਦੇ ਹਾਂ ਬਾਈ ਤੋਂ ਜਾਣਕਾਰੀ ਤੇ ਐਡਰੈਸ ਵੀ ਬਾਈ ਜੀ ਪੂਰਾ ਕਨਫਰਮ ਕਰਨਗੇ, ਕਿੱਥੇ ਏਜੰਸੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਚੈਨਲ ਤੇ ਬਹੁਤ ਬਹੁਤ ਸਵਾਗਤ ਜੀ। ਇਹ ਆਪਣਾ ਰੋਹਿਤ ਫਾਰਮਿੰਗ ਬਠਿੰਡਾ ਹੈ ਜੀ, ITI ਚੌਂਕ ਏਜੰਸੀ ਆਪਣੀ ਜੀ।
ਠੀਕ ਹੈ ਜੀ।
ਇਹ ਆਪਣਾ 21 ਮਾਡਲ ਟਰੈਕਟਰ 9500 ਸਮਾਰਟ ਆ ਗਿਆ, 4 ਸਪੀਡ ਚ ਆ ਗਿਆ ਜੀ।
ਠੀਕ ਹੈ ਜੀ।
ਤੇ 21 ਮਾਡਲ ਆ ਗਿਆ, ਪੰਜਾਬ ਨੰਬਰ ਹੈ ਜੀ, ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਟਰੈਕਟਰ 6,90,000 ਦੇ ਦੇ ਦਾਂਗੇ ਜੀ।
6,90,000 ਦਾ ਦੇਵਾਂਗੇ ਬਾਈ। ਤੇ ਬਾਈ ਟਾਇਰਾਂ ਦੀ ਕੰਡੀਸ਼ਨ ਇਹਦੀ ਤਕਰੀਬਨ 80 85 ਪੈਸੇ ਅਗਲੇ ਟਾਇਰ ਤੇ ਪਿਛਲੇ ਹੋਣਗੇ 80 85 ਪੈਸੇ ਪਿਛਲੇ ਹੈ।
80 85 ਪਏ, ਹਾਂ।
4 ਸਪੀਡ ਟਰੈਕਟਰ ਹੈ ਦੋਸਤੋ, ਮੈਸੀ ਫਰਗੂਸਨ ਸਮਾਰਟ ਸੀਰੀਜ਼ ਵਾਲਾ ਤੇ 4 ਸਪੀਡ ਹੀ PTO ਇਹਦੀ, ਚਾਰ ਤਰ੍ਹਾਂ ਦੀ PTO ਹੈ।
ਦੋ ਹੀ ਪੀਟੀ ਹੈ ਜੀ, ਚਾਰ
ਇਹ ਟਰੈਕਟਰ ਮੇਰੇ ਖਿਆਲ 'ਚ ਮਾਰਕੀਟ ਦੇ ਵਿੱਚ ਜਿਹੜਾ 57 ਜਾਂ 58 HP ਦੇ ਵਿੱਚ ਆਉਂਦਾ ਸੀ, ਅੱਜ ਕੱਲ੍ਹ ਇਹ ਨਹੀਂ ਆ ਰਿਹਾ। ਹੁਣ ਜਿਹੜਾ ਨਵਾਂ ਆਊਗਾ ਉਹ ਤਕਰੀਬਨ 50 HP ਦੇ ਵਿੱਚ ਆਊਗਾ। ਠੀਕ ਹੈ ਨਾ ਬਾਈ ਜੀ?
ਠੀਕ ਹੈ ਜੀ।
ਹਾਂਜੀ। ਤੇ ਅਗਲਾ ਟਰੈਕਟਰ ਆਪਾਂ ਦਿਖਾਵਾਂਗੇ ਤੁਹਾਨੂੰ।
ਆਜੋ ਅੱਗੇ ਵੇਖ ਟਰੈਕਟਰ।
ਇਹ ਕਿਹੜਾ ਟਰੈਕਟਰ ਹੈ ਬਾਈ ਜੀ?
ਇਹ 58 HP ਆ ਗਿਆ ਜੀ, 9500।
ਇਹ ਵੀ 9500 ਹੈ।
ਇਹ 2 ਵੀਲ ਆ ਗਿਆ, 2 ਸਪੀਡ ਆ ਗਿਆ ਜੀ।
ਇਹ 2 ਸਪੀਡ ਵਾਲਾ, ਹਾਈ ਲੋ ਵਾਲਾ ਸਿੰਪਲ ਟਰੈਕਟਰ ਹੈ ਜੀ।
ਬਠਿੰਡਾ ਨੰਬਰ ਹੈ, ਪਹਿਲੀ ਪਾਰਟੀ ਦਾ ਜੀ, ਤੇ 1200 ਘੰਟੇ ਚੱਲਿਆ ਹੈ ਜੀ। ਇਹਦਾ ਰੇਟ ਹੈਗਾ 590 ਜੀ।
ਬਠਿੰਡਾ ਨੰਬਰ ਹੀ ਦੋਨੇ, ਪਿਛਲਾ ਵੀ ਬਠਿੰਡਾ ਨੰਬਰ ਹੈ ਬਾਈ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਤੇ ਇਹਦਾ 590 ਹੈ।
ਹਾਂਜੀ ਹਾਂਜੀ।
ਤੇ ਅੱਗੇ ਆ ਗਿਆ ਜੀ 241।
ਇਹ 241 ਆ ਗਈ, 10 ਮਾਡਲ ਹੈ ਜੀ, ਰਾਜਸਥਾਨ ਨੰਬਰ ਹੈ ਜੀ। ਇਹ ਟਰੈਕਟਰ 3,10,000 ਦਾ ਜੀ।
ਇਹ ਲੱਖ 3,10,000 ਦਾ।
ਇਹ 9000 ਆ ਗਿਆ ਜੀ, 13 ਮਾਡਲ ਹੈ ਜੀ, 13 ਮਾਡਲ, ਬਠਿੰਡਾ ਨੰਬਰ, ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ। ਟਾਇਰ ਇਹ ਦੋਸਤੋ 40 ਕੁ ਪੈਸੇ ਆ, ਅਗਲੇ ਹੋਣਗੇ 30 35 ਪੈਸੇ ਪਰ।
ਟਾਇਰ 40 40 ਪੈਸੇ ਹੋਣਗੇ ਜੀ। ਇਹ 3,80,000 ਦਾ ਜੀ।
ਇਹ 3,80,000 ਦਾ 2 ਸਪੀਡ ਟਰੈਕਟਰ ਦੋਸਤੋ ਤੇ ਡਬਲ ਕਲਚ ਹੈ।
ਇਹ 9500 ਫੇਰ ਆ ਗਈ,
ਇਹ ਅੱਗੇ ਹੈਗਾ 17 ਮਾਡਲ 9500, ਪੰਜਾਬ ਨੰਬਰ, 2 ਸਪੀਡ
ਪੰਜਾਬ ਨੰਬਰ ਹੈ ਜੀ, 2 ਸਪੀਡ ਆ ਗਿਆ ਜੀ।
ਤੇ ਟਾਇਰ ਇਹਦੇ ਹੈਗੇ ਪਿਛਲੇ 75 80 ਪੈਸੇ, ਤੇ ਅਗਲੇ ਵੀ ਸੇਮ ਸੀਐਟ ਦੇ ਟਾਇਰ ਹੈ ਜੀ।
75 25 ਰੁਪਏ ਪਏ ਜੀ। ਇਹ ਟਰੈਕਟਰ ਆਪਾਂ, ਹਾਂ, ਇਹ ਟਰੈਕਟਰ ਦੇ ਦਾਂਗੇ 5,30,000 ਦਾ ਜੀ।
5,30,000 ਕੀਮਤ ਇਹਦੀ ਹੈ। ਬਾਕੀ ਮਾਣ ਤਾਨ ਬਾਈ ਜੀ ਇਹਨਾਂ ਚੋਂ।
ਕਰ ਦਾਂਗੇ, ਹਾਂਜੀ ਹਾਂਜੀ।
ਅੱਗੇ ਹੈਗਾ 21 ਮਾਡਲ ਬਾਈ, 9521 ਮਾਡਲ ਹੈ ਨਾ।
ਇਹ ਆ ਗਿਆ 9500 ਆਪਣਾ ਜੀ, 9500 E ਆ ਗਿਆ, 14 ਟਾਇਰ ਵਾਲਾ ਹੈ, 50 HP ਦਾ ਟਰੈਕਟਰ ਹੈ ਜੀ।
ਅੱਛਾ, ਇਹ 50 HP ਚ ਹੈ।
ਹਾਂ, ਮੈਕੋ ਪੰਪ ਚ ਆ ਗਿਆ ਜੀ। ਇਹ ਚ ਚਾਰ ਤਰ੍ਹਾਂ ਦੀ ਪੀਟੋ ਆ ਜੀ, 2 ਸਪੀਡ ਆ ਜਾਊਗਾ ਜੀ।
ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ 5,90,000 ਦਾ ਜੀ। 21 ਮਾਡਲ ਹੈ ਜੀ, 21 ਮਾਡਲ ਹੈ ਜੀ।
5,90,000 ਇਹਦੀ ਕੀਮਤ ਹੈ ਜੀ। 21 ਮਾਡਲ ਹੈ ਤੇ ਟਾਇਰ ਦੇ ਪਿਛਲੇ ਹੋਣਗੇ ਤਕਰੀਬਨ 55 60 ਪੈਸੇ ਤੇ ਅਗਲੇ 75 80 ਪੈਸੇ। ਤੇ ਅੱਗੇ ਆ ਗਿਆ ਫਾਰਮ ਟਰੈਕ।
ਇਹ ਟਰੈਕਟਰ ਆ ਗਿਆ ਫਾਰਮ 45 ਆ ਗਿਆ, ਸਿੰਗਲ ਕਲੱਚ ਹੈ, ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ।
ਇਹ 3.25 ਦਾ ਹੈ ਜੀ।
3.25 ਦਾ ਜੀ।
ਹਾਂਜੀ, ਇਹ ਟਰੈਕਟਰ ਖੜਾ ਹੈ ਆਪਣੇ ਕੋਲ ਜੀ, 7 ਮਾਡਲ ਹੈ, ਪਹਿਲੀ ਪਾਰਟੀ ਦਾ ਜੀ, HR number ਹੈ ਡੱਬ ਵਾਲੀ ਦਾ ਜੀ।
ਹਾਂਜੀ, ਠੀਕ ਠੀਕ ਹੈ ਜੀ।
2,75,000 ਇਹ ਚੋਂ ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ। ਤੇ ਬਾਈ ਇਹ ਟਰੈਕਟਰ ਸਾਰੇ ਨਾ ਜਿਵੇਂ ਖੜੇ ਕਾਫੀ ਦੇਰ ਦੇ ਆ, ਕਿਉਂਕਿ ਸੇਲ ਸੂਲ ਘੱਟ ਕਰਦੇ ਆ।
ਇਹ ਟਰੈਕਟਰ ਹੈ ਜੀ ਫਾਰਮ 60 ਹੈ, 5 ਮਾਡਲ ਹੈ ਜੀ, ਟਾਇਰ ਟੂਰ ਚੰਗੇ ਪਏ ਆ, ਵਧੀਆ ਜੀ।
ਹਾਂਜੀ।
ਪਹਿਲੀ ਪਾਰਟੀ ਦਾ ਟਰੈਕਟਰ ਹੈ ਜੀ, ਇਹ ਦੇ ਦੇਣਾ 2,40,000 ਦਾ ਜੀ।
2,40,000 ਦਾ ਜੀ।
ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਨੰਬਰ ਸਾਰੇ ਪੰਜਾਬ ਹੀ ਆ ਬਾਈ?
ਹਾਂ, ਉਹ ਪਰਲੇ ਕੋਲ ਹਰਿਆਣਾ ਨੰਬਰ ਹੈ, ਕੋਈ ਪੰਜਾਬ ਹੈ ਜੀ।
ਠੀਕ ਹੈ ਵੀਰੇ। ਅੱਗੇ ਆ ਗਿਆ ਨਿਊ ਹਾਲੈਂਡ 3630,
ਇਹ 3630 ਹਰਿਆਣਾ ਨੰਬਰ ਹੈ ਜੀ। ਹਰਿਆਣਾ ਨੰਬਰ ਹੈ ਜੀ, 8 ਮਾਡਲ ਹੈ ਜੀ।
2008 ਮਾਡਲ, ਸਿੰਪਲ ਸਟੀਅਰਿੰਗ, 2008 ਮਾਡਲ, 2 ਸਪੀਡ,
ਹਾਂਜੀ ਹਾਂਜੀ। ਇਹ ਟਰੈਕਟਰ 3 ਲੱਖ ਦਸ ਹਜ਼ਾਰ ਦਾ ਜੀ। ਹਾਂ, 2 ਸਪੀਡ ਹੈ ਜੀ।
35-40 ਪੈਸੇ ਟਾਇਰ ਹੈ ਇਹਦੇ ਜੀ।
ਇਹਦਾ ਰੇਟ 3,10,000, ਬਾਕੀ ਮੌਕੇ ਤੇ ਕਰ ਦਿਆਂਗੇ ਜੀ।
ਠੀਕ ਹੈ ਜੀ।
ਇਹ ਫਾਰਮ 60 ਹੈ, ਬਠਿੰਡਾ ਨੰਬਰ, 10 ਮਾਡਲ ਹੈ, ਟਾਇਰ ਨਵੇਂ ਆ ਜੀ। ਪਹਿਲੀ ਪਾਰਟੀ ਦਾ ਜੀ, ਇਹ 3,10,000 ਹੈ ਜੀ।
3,10,000।
ਹਾਂ, ਉਹ ਫਾਰਮ 45 ਅਗਲੇ ਪਾਸੇ, ਬਠਿੰਡਾ ਨੰਬਰ, ਪਹਿਲੀ ਪਾਰਟੀ ਦਾ ਜੀ, 12 ਮਾਡਲ ਹੈ ਜੀ। Power steering, ਹਾਂਜੀ।
PB03,
ਉਹ ਟਰੈਕਟਰ 365 ਆ ਜੀ, 3.5 ਦਾ ਦੇ ਦਾਂਗੇ।
ਪਾਵਰ ਸਟੀਅਰਿੰਗ ਹੈ ਜੀ, ਡਬਲ ਕਲੱਚ।
ਹਾਂ, ਪਾਵਰ ਹਾਂ, ਸੁਪਰ ਮਿਕਸ ਜੀ।
ਮਾਡਲ ਕੀ ਹੈ ਬਾਈ?
12 12 ਜੀ।
12 ਮਾਡਲ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਇਹ ਤੋਂ ਗਾਂਹ ਖੜਾ ਇੱਕ ਜੀ, ਉਹ ਫਾਰਮ 60 ਅਗਲੇ, ਉਹ 96 ਮਾਡਲ ਆ ਜੀ। ਉਹ ਇੱਕ 30 ਦਾ ਦੇ ਦਿਆਂਗੇ, ਟਰੈਕਟਰ ਚੰਗੇ ਇੰਜਨ ਗੇਅਰ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਆਹ ਨਿਗਾਹ ਮਰਾ ਇੱਧਰ ਹੀ ਖੜੇ ਨੇ ਛੋਟੇ ਟਰੱਕਾਂ ਵਾਲੇ ਜੀ।
ਬਸ ਦੋਸਤੋ, ਬਾਕੀ ਪੁਰਾਣੇ ਟਰੈਕਟਰ ਖੜੇ ਆ, ਤੁਸੀਂ ਆ ਕੇ ਵੇਖ ਸਕਦੇ ਹੋ। ਮੇਨ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਟਰੈਕਟਰ ਇਹਨਾਂ ਕੋਲ ਕਾਫੀ ਖੜੇ ਆ, ਮੁੱਲ ਤੁਹਾਡਾ ਇੱਥੇ ਆ ਕੇ ਬਣਨਾ ਹੈ। ਰੇਟ ਤੁਹਾਨੂੰ ਨਾਰਮਲ ਦੱਸ ਦਿਆ ਬਾਈ ਜੀ ਨੇ। ਤੇ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ, ਵੀਡੀਓ ਨੂੰ ਕਰਾਂਗੇ ਇੱਥੇ ਹੀ ਸਮਾਪਤ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।